ਮੈਂ Harjinder Gill, United Trade Union Punjab, ਜੋ ਸਾਰੇ ਮੇਰੇ ਮਾਲਕ ਡਰਾਈਵਰ ਜਿੰਨੇ ਵੀ ਆ, ਸਾਰੇ ਨੂੰ ਬੇਨਤੀ ਕਰਦਾ ਕਿ ਜਿਵੇਂ ਮਾਨਯੋਗ ਹਾਈ ਕੋਰਟ ਨੇ ਸਟੈਂਡ ਲਿਆ ਹੈ, ਹੁਣ ਆਪਾਂ ਨੂੰ ਹਾਈ ਕੋਰਟ ਦਾ ਜਿਹੜਾ ਹੈ ਸਾਥ ਦੇਣਾ ਚਾਹੀਦਾ, ਕਿਉਂਕਿ ਹਰ ਜਗ੍ਹਾ ਤੇ ਜਿੰਨੇ ਵੀ ਗੈਰ ਕਾਨੂੰਨੀ ਵਹੀਕਲ ਆ, ਜਿਵੇਂ ਹੁਣ ਜਗਾੜੂ ਰੇਹੜੀਆਂ ਸਾਰੇ ਜਗ੍ਹਾ ਧਰਨੇ ਲਾ ਰਹੀਆਂ, ਮੁਜ਼ਾਹਰੇ ਕਰ ਰਹੀਆਂ, ਪਰ ਸਾਡੀ ਜਿਹੜੀ ਟਰਾਂਸਪੋਰਟ ਆ ਕੁੰਭ ਦੀ ਨੀਂਦ ਸੁੱਤੀ ਹੋਈ ਆ। ਮੈਂ ਸਾਰਿਆਂ ਨੂੰ ਅਪੀਲ ਕਰਦਾ, ਜਿਵੇਂ ਹੁਣ ਚਲਾਨ ਕੱਟਦੇ ਆ, ਜਿੰਨੇ ਵੀ ਪੁਲਿਸ ਅਧਿਕਾਰੀ ਆ, ਸਾਰੇ ਮਗਰੋਂ ਫੋਟੋ ਖਿੱਚ ਲੈਂਦੇ ਆ, ਬਾਅਦ ਚ ਸ਼ਾਮ ਨੂੰ ਚਲਾਨ ਭਰ ਦਿੰਦੇ ਆ। ਜਗ੍ਹਾ ਜਗ੍ਹਾ ਤੋਂ ਮੈਨੂੰ ਫੋਨ ਆਉਂਦੇ ਆ। ਇਸ ਕਰਕੇ ਆਪਾਂ ਨੂੰ ਇੱਕ ਵਾਰੀ ਜਾਗਰੂਕ ਹੋਣਾ ਪੈਣਾ ਹੈ। ਸਾਰੇ ਜਿੰਨੇ ਵੀ ਜ਼ਿਲ੍ਹੇ ਦੇ ਐਸਐਸਪੀ ਆ, ਪੁਲਿਸ ਕਮਿਸ਼ਨਰ ਆ, ਇੱਕ ਵਾਰੀ ਇਹਨਾਂ ਨੂੰ ਮੰਗ ਪੱਤਰ ਦਿਓ, ਕਿਉਂਕਿ ਜੁਗਾੜੂ ਰੇਹੜੀਆਂ ਵਾਲਿਆਂ ਨੇ ਫਿਰ ਆਪਣੇ ਤੋਂ ਬਾਜੀ ਮਾਰ ਜਾਣੀ ਆ। ਜੇ ਆਪਾਂ ਇਸ ਤਰ੍ਹਾਂ ਹੀ ਚੁੱਪ ਕੀਤੇ ਆਪਣੇ ਕੰਮ, ਇੱਕ ਦਿਨ ਵਾਸਤੇ ਕੰਮ ਨਹੀਂ ਛੱਡ ਸਕਦੇ। ਉਹਨਾਂ ਨੇ ਹਰ ਜਗ੍ਹਾ ਦੇ ਉੱਤੇ ਮੁਜ਼ਾਹਰੇ ਕਰਨ ਡਏ, ਧਰਨੇ ਲਾਉਣ ਡਏ, ਆਪਦੇ ਝੰਡੇ ਬੰਨ੍ਹ ਕੇ ਰੋਡ ਮਾਰਚ ਕਰ ਰਹੇ ਨੇ। ਇਸ ਕਰਕੇ ਮੈਂ ਅਪੀਲ ਕਰਦਾ ਸਾਰੀ ਯੂਨੀਅਨ ਨੂੰ ਕਿ ਜਿੰਨੇ ਵੀ ਸਾਡੇ ਵਰਕਰ ਆ, ਭਾਵੇਂ ਕੋਈ ਵੀ ਸਟੈਂਡ ਤੇ ਆ, ਚਾਹੇ ਕਿਸੇ ਵੀ ਯੂਨੀਅਨ ਨਾਲ ਜੁੜਿਆ, ਉਹ ਹਾਈ ਕੋਰਟ ਦਾ, ਮਾਨਯੋਗ ਹਾਈ ਕੋਰਟ ਦਾ ਸਾਥ ਦੇਣ, ਕਿਉਂਕਿ ਇਹਨਾਂ ਕਰਕੇ ਆਪਣਾ ਜੇ ਦਬਾਅ ਪੁਲਿਸ ਤੇ ਬਣ ਗਿਆ, ਬਣ ਗਿਆ, ਨਹੀਂ ਤੇ ਬਾਅਦ ਦੇ ਵਿੱਚ ਇਹ ਜਗਾੜੂ ਰੇਹੜੇ ਬੰਦ ਨਹੀਂ ਹੋਣੇ। ਧੰਨਵਾਦ।